ਬਿਲਕੁਲ ਜੀ, ਧੰਨਵਾਦ ਕਰਦੇ ਹਾਂ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਜਿਨ੍ਹਾਂ ਨੇ ਇੱਕ ਪਾਰਟੀ ਬਣਾਈ ਆਮ ਆਦਮੀ ਪਾਰਟੀ, ਜਿਹਦੀ ਸੋਚ ਜਿਹੜੀ ਹੈ ਸਿੱਖਿਆ ਦੇ ਲਈ, ਸਿਹਤ ਸਹੂਲਤਾਂ ਦੇ ਲਈ ਕੰਮ ਕਰਨ ਦੀ ਬਣੀ, ਪੂਰੇ ਦੇਸ਼ 'ਚ ਚੱਲ ਰਹੀ ਹੈ। ਉਸ ਤੋਂ ਬਾਅਦ ਧੰਨਵਾਦ ਕਰਦੇ ਹਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ, ਹਰਜੋਤ ਬੈਂਸ ਜੀ ਦਾ ਅਤੇ ਸਾਰੀ ਪੰਜਾਬ ਦੀ ਸਮੂਹ ਸੰਗਤ ਦਾ, ਜਿਨ੍ਹਾਂ ਨੇ ਸਾਨੂੰ ਬਹੁਤ ਵੱਡੇ ਮਾਰਜਨ ਦੇ ਨਾਲ ਜਿਤਾ ਕੇ ਵਿਧਾਨ ਸਭਾ ਦੇ ਵਿੱਚ ਭੇਜਿਆ। ਅਤੇ ਅੱਜ ਸਾਡੀ ਜਿਹੜੀ ਪ੍ਰਾਇਰਟੀ ਆ ਉਹ ਸਿੱਖਿਆ ਦੀ ਹਮੇਸ਼ਾ ਪ੍ਰਾਇਰਟੀ ਰਹੀ ਆ ਅਤੇ ਪਹਿਲਾਂ ਕਦੇ ਵੀ ਇੱਦਾਂ ਨਹੀਂ ਸੀ ਹੋਇਆ ਕਰਦਾ। ਸੋ ਤੁਸੀਂ ਦੇਖਿਆ ਹੋਊਗਾ ਕਿ MLA, ਮੰਤਰੀ, ਇਵਨ ਕਿ ਮੁੱਖ ਮੰਤਰੀ ਤੱਕ ਸਕੂਲਾਂ ਦੇ ਵਿੱਚ ਜਾ ਰਹੇ ਨੇ। ਸਿੱਖਿਆ ਕ੍ਰਾਂਤੀ ਨੂੰ ਅਸੀਂ ਇੱਕ ਮੁਹਿੰਮ ਇੱਦਾਂ ਦੀ ਬਣਾਉਣਾ ਚਾਹੁੰਦੇ ਹਾਂ ਅਤੇ ਲੋਕਾਂ ਨੂੰ ਇਹ ਮੰਗ ਰੱਖਣ ਸਾਡੇ ਕੋਲ, ਸਾਨੂੰ ਦੱਸਣ ਕਿ ਸਕੂਲ 'ਚ ਕੀ ਕੰਮ ਹੋਣ ਵਾਲਾ। ਇਸ ਤੋਂ ਬਾਅਦ ਵੀ ਹੋਰ ਵੀ ਜਿਹੜਾ ਰਾਜੇ ਕੰਮ ਹੋਣ ਵਾਲਾ ਹੋਊਗਾ ਸਕੂਲ 'ਚ ਅਸੀਂ ਕਰਾਂਗੇ। ਕਾਰਨ ਕੀ ਆ, ਸਾਡਾ ਭਵਿੱਖ ਜਿਹੜਾ ਸਕੂਲਾਂ ਦੇ ਵਿੱਚ ਬੈਠਾ ਹੈ। ਪਰ ਮਸਲਾ ਇਹ ਹੋਇਆ ਕਿ ਕਿਸੇ ਨੇ ਗੌਰ ਨਹੀਂ ਕੀਤੀ, ਕਿਸੇ ਨੇ ਧਿਆਨ ਨਹੀਂ ਦਿੱਤਾ। ਹੁਣ ਮੈਨੂੰ ਟੀਚਰਸ ਤੋਂ ਪਤਾ ਲੱਗਦਾ ਕਈ ਵਾਰੀ ਜੇ ਇਹਨਾਂ ਨੂੰ 10-20 ਹਜ਼ਾਰ ਦੀ ਗ੍ਰਾਂਟ ਦੀ ਲੋੜ ਹੁੰਦੀ ਸੀ ਤਾਂ ਇਹ ਸਮਾਜਿਕ ਸੰਸਥਾਵਾਂ ਤੋਂ ਮੰਗਦੇ ਸੀ ਜਾਂ ਕਿਸੇ NRI ਦੀ ਨੂੰ ਰਿਕੁਐਸਟ ਕੀਤੀ ਜਾਂਦੀ ਸੀ ਜਾਂ ਕੋਈ ਪਿੰਡ ਦੇ ਪੰਚ ਸਰਪੰਚ ਸਾਹਿਬ ਜਾਂ ਕੋਈ ਵੀ ਮੋਹਤਬਰ ਸੱਜਣ ਜਿਹੜਾ ਉਹ ਦੇ ਦਿੰਦਾ ਸੀਗਾ, ਜਿਵੇਂ ਪਿੰਡ ਦੇ ਵਿੱਚੋਂ ਕੋਈ ਸੱਜਣ ਦਾਨ ਕਰਨਾ ਚਾਹੁੰਦਾ। ਸੋ ਆਪਾਂ ਇਸ ਵਕਤ ਇਹ ਇੱਦਾਂ ਦੀ ਕੰਡੀਸ਼ਨ ਜਿਹੜੀ ਮੈਂ ਉਹਨਾਂ ਦਾ ਧੰਨਵਾਦ ਕਰਦਾ, ਉਹਨਾਂ ਸਕੂਲ ਚੱਲਦੇ ਰੱਖੇ। ਪਰ ਪੰਜਾਬ ਸਰਕਾਰ ਨੇ ਇੱਕ ਤਹੱਈਆ ਕੀਤਾ ਕਿ ਸਾਨੂੰ ਜਿੰਨੇ ਵੀ ਪੈਸਿਆਂ ਦੀ ਲੋੜ ਹੋਊਗੀ, ਜਿਹੜੇ ਵੀ ਚੀਜ਼ ਦੀ ਲੋੜ ਹੋਊਗੀ ਸਕੂਲਾਂ ਦੇ ਵਿੱਚ, ਉਹ ਅਸੀਂ ਦੇਵਾਂਗੇ। ਸਾਡਾ ਖੇਡਾਂ 'ਤੇ, ਸਿੱਖਿਆ 'ਤੇ, ਇਹਦੇ 'ਤੇ ਅਸੀਂ ਵਿਸ਼ੇਸ਼ ਧਿਆਨ ਜਿਹੜਾ ਉਹ ਦੇ ਰਹੇ ਹਾਂ, ਸਿਹਤ ਸਹੂਲਤਾਂ 'ਤੇ। ਸੋ ਸਕੂਲਾਂ ਦੇ ਵਿੱਚ ਮੈਂ ਹੁਣ ਵੀ DO ਸਾਹਿਬ ਨੂੰ ਕਹਿਣਾ, ਤੁਸੀਂ ਮੈਨੂੰ ਗੂਗਲ ਸ਼ੀਟ ਭਰੋ, ਮੈਨੂੰ ਲਿਖ ਕੇ ਦਿਓ ਜੋ ਵੀ ਪਿੰਡ ਦੀ ਜ਼ਰੂਰਤ ਆ। ਸਰਪੰਚ ਸਾਹਿਬ ਨੂੰ ਮੈਂ ਬੇਨਤੀ ਕਰਦਾ ਕਿ ਜਿਹੜੀ ਵੀ ਪਿੰਡ ਦੀ ਜ਼ਰੂਰਤ ਹੈਗੀ ਆ ਅਤੇ ਜਿਹੜੇ ਵੀ ਸਕੂਲ ਦੀ ਜ਼ਰੂਰਤ ਆ, ਉਹ ਜਦੋਂ ਵੀ ਤੁਸੀਂ ਮੈਨੂੰ ਕਹੋਗੇ, ਜਿਵੇਂ ਵੀ ਕਹੋਗੇ, ਮੈਂ ਕਿਤੋਂ ਲੈ ਕੇ ਆਵਾਂ, ਮੇਰੀ ਸਰਦਰਦੀ ਹੈਗੀ ਆ।
ਜੀ, ਉਦਘਾਟਨ ਦੇ ਦੌਰਾਨ ਕਈ ਸਮੱਸਿਆ ਜਿਹੜੀ ਹੈ ਕਿ ਪਿੰਡਾਂ ਦੇ ਲੋਕ ਆਪ ਤੁਹਾਨੂੰ ਸੁਣਾਉਂਦੇ ਨੇ, ਬਸ ਟੀਚਰਸ ਵੀ ਸੁਣਾਉਂਦੇ ਨੇ। ਮਤਲਬ ਕਿ ਹੁਣ ਜੇ ਤੁਹਾਡੇ ਨਾਲ ਕੋਈ ਗੱਲਬਾਤ ਹੁੰਦੀ ਹੈ, ਤੁਸੀਂ ਉਸ ਨੂੰ ਲੈ ਕੇ ਕੋਈ ਪ੍ਰਬੰਧ ਕਰੋਗੇ ਜਾਂ ਬੱਚਿਆਂ ਨੂੰ ਕੋਈ ਦਿੱਕਤ ਆਉਂਦੀ ਹੈ ਜੀ?
ਰਾਜੇ ਦੇਖੋ, ਜ਼ਿੰਦਗੀ ਦੇ ਵਿੱਚ ਨਾ ਦਿੱਕਤਾਂ, ਪਰੇਸ਼ਾਨੀਆਂ, ਮੁਸ਼ਕਿਲਾਂ, ਕਮੀਆਂ, it's a part of life. ਪੂਰਾ ਤਾਂ ਇਨਸਾਨ ਇੱਕ ਦਿਨ ਹੀ ਹੁੰਦਾ, ਫਿਰ ਕਹਿ ਦਿੰਦੇ ਆ ਪੂਰਾ ਹੋ ਗਿਆ, ਨਹੀਂ ਤਾਂ ਕਮੀਆਂ ਰਹਿਣੀਆਂ ਹੀ ਰਹਿਣੀਆਂ ਨੇ। ਸੋ ਪਰ ਅਸੀਂ ਉਹਨਾਂ ਕਮੀਆਂ ਨੂੰ ਸੁਣੀਏ ਨਾ, ਇਹ ਗਲਤ ਆ। ਅਸੀਂ ਉਹਨਾਂ ਕਮੀਆਂ ਨੂੰ ਦੂਰ ਕਰਨ ਦੀ ਕੋਸ਼ਿਸ਼ ਨਾ ਕਰੀਏ, ਇਹ ਵੀ ਗਲਤ ਆ। ਅਸੀਂ ਕਿਤੇ ਨਹੀਂ ਇਹ ਦੇਖਦੇ ਕਿ ਕੌਣ ਸਾਡਾ, ਕੌਣ ਬੇਗਾਨਾ। ਇਸ ਵਕਤ ਮੈਂ 1.5 ਲੱਖ ਵੋਟਰਾਂ ਦਾ MLA ਹਾਂ, ਮੇਰੇ ਲਈ ਸਾਰੇ ਇੱਕ ਬਰਾਬਰ ਨੇ। ਜੇ ਮੈਨੂੰ ਕੋਈ ਬੋਲਦਾ ਕਹਿੰਦਾ ਤਾਂ ਮੈਨੂੰ ਇਹ ਲੱਗਦਾ ਇਹ ਮੈਨੂੰ ਆਪਣਾ ਸਮਝ ਕੇ ਕਹਿ ਰਿਹਾ, ਕਿਉਂਕਿ ਪਹਿਲੇ ਤਾਂ ਸੁਣਦੇ ਨਹੀਂ ਸੀ। ਇਹ ਜੇ ਸਾਨੂੰ ਕੋਈ ਕਹਿਣ ਲੱਗਿਆ, ਇਹ ਤਾਂ ਬੜੇ ਸ਼ੁਕਰ ਦੀ ਗੱਲ ਆ, ਗੱਲ ਕਰਨ ਤਾਂ ਲੱਗੇ MLA ਕੋਲੇ ਆ ਕੇ, ਨਹੀਂ ਤਾਂ ਤੁਸੀਂ ਦੇਖੋ ਪਹਿਲੇ ਉਹ ਪਰਾਂ ਹੋ ਜਾ, ਪਰਾਂ ਹੋ ਜਾ, MLA ਕੋਲ ਟਾਈਮ ਨਹੀਂ ਹੈਗਾ, ਇੱਦਾਂ ਹੀ ਹੁੰਦਾ ਸੀ ਨਾ। ਪਰ ਹੁਣ ਇੱਦਾਂ ਦੀ ਕੋਈ ਗੱਲ ਨਹੀਂ। ਤੁਸੀਂ ਵੀ ਦੇਖਿਆ ਹੋਊਗਾ ਮੀਡੀਆ ਦੇ ਵਿੱਚ ਟਾਈਮ ਕਹਿੰਦੇ ਵੀ ਰੁਕੋ, ਹਜੇ ਟਾਈਮ ਨਹੀਂ, ਇਸ ਤੋਂ ਬਾਅਦ ਕਰਾਂਗੇ। ਮੈਂ ਕਿਹਾ ਆ ਜਾਓ ਬੇਟਾ, ਆਪਾਂ ਹੁਣੇ ਕਰ ਲੈਂਦੇ ਹਾਂ। ਸੋ ਇਸ ਕਰਕੇ ਇਹ ਲੱਗਦਾ ਸਾਨੂੰ, ਅਸੀਂ ਚਾਹੁੰਦੇ ਹਾਂ ਜੇ ਸਾਡੇ ਨਾਲ ਗੱਲਾਂ ਨਹੀਂ ਕਰਨਗੇ, ਸਾਨੂੰ ਦੱਸਣਗੇ ਨਹੀਂ, ਆਪਾਂ ਹੱਲ ਕਿੱਦਾਂ ਕੱਢਾਂਗੇ?
ਸੋ ਇਹ ਸਮਾਂ ਲੱਗ ਜਾਂਦਾ ਕਿਸੇ ਚੀਜ਼ ਨੂੰ, ਪਰ ਸਾਡੀ ਇੰਟੈਂਸ਼ਨ ਜਿਹੜੀ ਆ ਉਹ ਬਿਲਕੁਲ ਕਲੀਅਰ ਹੈ, ਉਹ ਬਿਲਕੁਲ ਪਾਕ ਹੈ, ਸਾਫ਼ ਹੈ। ਅਸੀਂ ਰੂਹ ਤੋਂ ਕੰਮ ਕਰਦੇ ਹਾਂ। ਅਸੀਂ ਤਾਂ ਉਦਘਾਟਨ ਕਰਨ ਲੱਗੇ ਵੀ ਗੁਰੂ ਮਹਾਰਾਜ ਦਾ ਸ਼ੁਕਰ ਕਰਦੇ ਹਾਂ ਵੀ ਤੁਸੀਂ ਸਾਨੂੰ ਇੰਨੇ ਜੋਗਾ ਬਣਾਇਆ ਕਿ ਅਸੀਂ ਕਿਸੇ ਚੀਜ਼ ਦਾ ਉਦਘਾਟਨ ਕਰ ਸਕਦੇ ਹਾਂ। ਇਹ ਵੀ ਪਰਮਾਤਮਾ ਹੀ ਕਰਦਾ। ਸੋ ਇਹ ਸਾਡੇ ਹੱਥ ਵੱਸ ਕੁਛ ਨਹੀਂ ਹੋਇਆ, ਅਸੀਂ ਤਾਂ ਮਹਾਰਾਜ ਦੇ ਓਟ ਆਸਰਾ ਲੈ ਕੇ ਚੱਲਦੇ ਹਾਂ। ਇਹ ਜ਼ਰੂਰ ਹੈ ਕਿ ਜੋ ਸੰਗਤ ਕਹੂਗੀ ਉਹ ਅਸੀਂ ਪੂਰੇ ਤਰੀਕੇ ਦੇ ਨਾਲ ਸਿਰੇ ਚੜਾਵਾਂਗੇ, ਬਿਲਕੁਲ ਕੰਮ ਕਰਾਂਗੇ ਜਿੱਦਾਂ ਦੇ ਵੀ ਕੰਮ ਸੰਗਤ ਕਹੂਗੀ।
ਜੀ, ਪੰਜਾਬ ਸਰਕਾਰ ਦੇ ਵੱਲੋਂ ਸਿੱਖਿਆ ਕ੍ਰਾਂਤੀ ਤੇ ਸ਼ੁਰੂ ਕੀਤੀ ਗਈ ਹੈ ਤੇ ਦੂਜੇ ਪਾਸੇ ਸੜਕਾਂ ਨੂੰ ਲੈ ਕੇ ਵੀ ਮਿਲਣਾ ਢਾਂਚੇ ਜਿਹੜਾ ਕਿ ਕੀਤਾ ਗਿਆ ਸੀਗਾ, ਉਸ ਨੂੰ ਲੈ ਕੇ ਵੀ ਸਰਕਾਰ ਕਹਿ ਰਹੀ ਸੀ ਕਿ ਅਸੀਂ ਜਲਦੀ ਜਿਹੜੀ ਹੈ ਕਿ ਸੜਕਾਂ ਦੀ ਰਿਪੇਅਰ ਕਰਾਵਾਂਗੇ, ਤੇ ਹੁਣ ਤੁਸੀਂ ਬਸੀ ਪਠਾਣਾ ਤੋਂ MLA ਹੋ ਤੇ ਇਹ ਖੁਸ਼ਖਬਰੀ ਜਿਹੜੀ ਕਿ ਹੁਣ ਪਿੰਡਾਂ ਨੂੰ ਕਦੋਂ ਮਿਲੇਗੀ ਜੀ?
ਬਿਲਕੁਲ ਜੀ, ਇਹ ਤੁਸੀਂ ਦੇਖਿਆ ਹੋਊਗਾ ਪਿਛਲੇ ਦਿਨੀ ਮੀਟਿੰਗ ਹੋ ਚੁੱਕੀ ਹੈ ਸਾਰਿਆਂ ਨਾਲ ਤੇ ਕੱਲ ਵੀ ਸੀਐਮ ਸਾਹਿਬ ਨਾਲ ਮੀਟਿੰਗ ਸੀਗੀ। ਉਹਨਾਂ ਨੇ ਬਹੁਤ ਸਪਸ਼ਟ ਸ਼ਬਦਾਂ 'ਚ ਕਿਹਾ ਕਿ ਜਿਹੜੀਆਂ ਹੁਣ ਸੜਕਾਂ ਬਣਨਗੀਆਂ ਉਹਨਾਂ ਦੇ ਠੇਕੇਦਾਰਾਂ ਨੂੰ 5-5 7-7 ਸਾਲ ਜਿੰਨੀ ਟਰਮ ਹੋਊਗੀ ਉਹਦੀ ਮੇਨਟੇਨੈਂਸ ਦਾ ਜਿਹੜਾ ਉਹ ਪ੍ਰੋਪਰ ਧਿਆਨ ਰੱਖਣਾ ਪਊਗਾ। ਪਹਿਲਾਂ ਵਾਲਾ ਕੰਮ ਨਹੀਂ। ਅਸੀਂ ਸੜਕਾਂ ਲੁੱਕ ਨਾਲ ਬਣਾਵਾਂਗੇ, ਪਹਿਲਿਆਂ ਵਾਂਗ ਥੁੱਕ ਨਾਲ ਨਹੀਂ ਬਣਾਉਂਦੇ। ਜਿਹੜੀਆਂ ਅੱਜ ਬਣੀਆਂ ਤੇ ਕੱਲ੍ਹ ਨੂੰ ਟੁੱਟ ਗਈਆਂ, ਇੱਦਾਂ ਦੀਆਂ ਸੜਕਾਂ ਨਹੀਂ ਹੋਣਗੀਆਂ। ਤੁਸੀਂ ਦੇਖਿਓ ਜਦੋਂ ਸੜਕਾਂ ਬਣਨਗੀਆਂ, ਅਸੀਂ ਪਿੰਡਾਂ ਦੇ ਲੋਕਾਂ ਨੂੰ ਨਾਲ ਲੈ ਕੇ ਬਣਾਵਾਂਗੇ। ਅਸੀਂ ਕਹਾਂਗੇ ਵੀ ਤੁਸੀਂ ਦੇਖੋ, ਕੋਲ ਖੜੋ। ਮੈਂ ਜਿੱਥੇ ਵੀ ਉਦਘਾਟਨ ਕਰਕੇ ਆਉਣਾ ਸੜਕ ਦਾ, ਗਲੀ ਦਾ, ਮੈਂ ਕਹਿੰਦਾ ਤੁਸੀਂ ਆਪ ਕਰੋ। ਸਰਪੰਚ ਸਾਹਿਬ ਨੂੰ ਬੇਨਤੀ ਕਰੀਦੀ ਆ, ਪਿੰਡ ਦੇ ਸਾਥੀਆਂ ਨੂੰ, ਸੱਜਣਾਂ ਨੂੰ ਬੇਨਤੀ ਕਰੀਦੀ ਆ ਕਿ ਤੁਸੀਂ ਆਪ ਕੋਲ ਖੜ੍ਹ ਕੇ ਬਣਵਾ ਲਓ। ਤੁਹਾਨੂੰ ਜਿੱਦਾਂ ਸਹੀ ਲੱਗਦਾ ਉੱਦਾਂ ਦਾ ਮਟੀਰੀਅਲ ਬਣਾ ਕੇ ਕਰਾਵਾਂਗੇ। ਜਦੋਂ ਸੜਕਾਂ ਮੈਨੂੰ ਲੱਗਦਾ ਕੁਛ ਦਿਨਾਂ ਦੇ ਵਿੱਚ ਹੀ ਕੰਮ ਅਸੀਂ ਸੜਕਾਂ ਦਾ ਜਿਹੜਾ ਉਹ ਸ਼ੁਰੂ ਕਰਾ ਦਿਆ। ਪੂਰੇ ਪੰਜਾਬ ਦੇ ਵਿੱਚ ਸੜਕਾਂ ਦੀ ਜਿਹੜੀ ਆ ਉਹ ਮਨਜ਼ੂਰੀ ਮਿਲ ਚੁੱਕੀ ਹੈ ਤੇ ਸਾਰੇ ਪੈਸਿਆਂ ਦਾ ਪ੍ਰਬੰਧ ਕਰਕੇ ਅਸੀਂ ਸਾਰਾ ਬੜੀ ਜਲਦੀ ਸ਼ੁਰੂ ਕਰਾ, ਚਾਹੇ ਚੰਗੀਆਂ ਸੜਕਾਂ ਜਿਹੜੀਆਂ ਉਹ ਆਪਣੇ ਹਲਕੇ ਨੂੰ ਦੇਵਾਂਗੇ।
ਜੀ ਸਰਪੰਚ ਸਾਹਿਬ, MLA ਸਾਹਿਬ ਆਏ ਨੇ, ਸਿੱਖਿਆ ਕ੍ਰਾਂਤੀ ਪੰਜਾਬ ਸਰਕਾਰ ਦੇ ਵੱਲੋਂ ਚਲਾਈ ਗਈ ਹੈ, ਕੀ ਕਹਿਣਾ ਚਾਹੋਗੇ ਜੀ?
ਅਸੀਂ ਤਾਂ ਪਹਿਲਾਂ ਤਾਂ ਜੀ ਆਇਆਂ ਨੂੰ ਕਹਿੰਦੇ ਹਾਂ MLA ਸਾਹਿਬ ਦਾ, ਅਤੇ ਅਸੀਂ ਤਾਂ ਇਹਨਾਂ ਦੇ ਨਾਲ ਖੜ੍ਹੇ ਹਾਂ, ਜਿੱਦਾਂ ਵੀ ਹੈ ਇਹਨਾਂ ਦੇ ਨਾਲ ਖੜ੍ਹ ਕੇ ਚੱਲ ਰਹੇ ਹਾਂ ਅਤੇ ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ। ਅਸੀਂ ਇਹਨਾਂ ਦਾ ਧੰਨਵਾਦ ਕਰਾਂਗੇ, ਸਰਕਾਰ ਦਾ ਬਹੁਤ ਬਹੁਤ ਧੰਨਵਾਦ ਹੈ।
ਜੀ, ਤੁਸੀਂ ਕੀ ਕਹਿਣਾ ਚਾਹੋਗੇ ਬਾਬਾ ਜੀ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਅੱਜ ਸਾਡੇ ਨਗਰ ਮੁੱਲਾਂਪੁਰ ਦੇ ਵਿੱਚ ਇੱਕ ਛੋਟਾ ਜਿਹਾ ਨਗਰ ਹੈ, ਮਹਾਂਪੁਰਸ਼ਾਂ ਦਾ ਨਗਰ ਹੈ ਵੇ। ਇੱਥੇ ਸਾਡੇ ਇਹ ਬੜੇ ਪਿਆਰੇ ਨੇ, ਬੜੇ ਹਰਮਨ ਪਿਆਰਤਾ ਇਹਨਾਂ ਨੇ ਸਾਡੇ ਹਲਕੇ ਦੇ ਵਿੱਚ ਬਖੇਰ ਰਹੇ ਨੇ। ਮੇਰੇ ਅਜੀਜ਼ ਰੁਪਿੰਦਰ ਸਿੰਘ ਹੈਪੀ, ਜਿਹੜੇ ਹਲਕਾ ਬਸੀ ਪਠਾਣਾ ਤੋਂ MLA ਨੇ, ਬੜਾ ਜੋਸ਼ੋ ਖਰੋਸ਼ ਹੈ, ਬੜਾ ਉਤਸ਼ਾਹ ਇਹਨਾਂ ਦੇ ਵਿੱਚ, ਬੜੀ ਹਿੰਮਤ ਹੈ ਤੇ ਕੁਝ ਕਰਨ ਦਾ ਜਜ਼ਬਾ ਵੀ ਹੈ। ਅਸੀਂ ਬਹੁਤ ਸਾਰੀਆਂ ਆਸਾਂ ਉਮੀਦਾਂ ਇਹਨਾਂ ਤੇ ਰੱਖੀਆਂ ਹੋਈਆਂ ਨੇ ਤੇ ਇਹਨਾਂ ਨੇ ਬਹੁਤ ਵਧੀਆ ਜਿਹੜੀ ਸਿੱਖਿਆ ਕ੍ਰਾਂਤੀ ਹੈ ਜਾਂ ਸਿਹਤ ਸਹੂਲਤਾਂ ਨੇ ਸੜਕਾਂ ਦੇ ਲਈ, ਕਿਉਂਕਿ ਇਹ ਸਰਕਾਰ ਦੇ ਫਰਜ਼ ਹੁੰਦੇ ਨੇ। ਅਸੀਂ ਆਸ ਕਰਦੇ ਹਾਂ ਤੇ ਪ੍ਰਮਾਤਮਾ ਦੇ ਚਰਨਾਂ 'ਚ ਬੇਨਤੀ ਵੀ ਕਰਦੇ ਹਾਂ ਕਿ ਇਹਨਾਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖ ਕੇ ਉਹ ਮਹਾਨ ਸ਼ਹੀਦਾਂ ਦੀ ਧਰਤੀ ਹੈ, ਉਹ ਆਪਣਾ ਆਸ਼ੀਰਵਾਦ ਦੇ ਕੇ ਜਿਹੜੇ ਲੋਕਾਂ ਦੇ ਸੁਪਨੇ ਨੇ, ਸਮਾਜ ਦੇ ਸੁਪਨੇ ਨੇ, ਉਹਨੂੰ ਸਿਰਜ ਕੇ ਤੇ ਉਹ ਆਸ਼ੀਰਵਾਦ ਸਾਰੀਆਂ ਸੰਗਤਾਂ ਦਾ ਇਹ ਹਾਸਲ ਕਰਨ। ਸਾਨੂੰ ਬਹੁਤ ਸਾਰੀਆਂ ਆਸਾਂ ਤੇ ਉਮੀਦਾਂ ਨੇ। ਬੜਾ ਪਿਆਰਾ ਹੈ ਤੇ ਬੜੇ ਉਤਸ਼ਾਹ ਨਾਲ, ਬੜੇ ਇਹ ਹੌਸਲੇ ਨਾਲ ਇਹ ਸਮਾਜ ਦੇ ਵਿੱਚ ਹੁਣ ਜਿਹੜੀ ਸੇਵਾਵਾਂ ਇਹਨਾਂ ਨੂੰ ਮਿਲੀਆਂ ਨੇ, ਉਹ ਕਰਦੇ ਜਾ ਰਹੇ ਨੇ ਤੇ ਸਾਡੇ ਨਗਰ ਵਿੱਚ ਆਏ ਨੇ। ਸਾਡਾ ਸਾਰਾ ਨਗਰ, ਨਗਰ ਪੰਚਾਇਤ, ਸਾਰੇ ਸੱਜਣ, ਸਾਰੇ ਸਟਾਫ ਨੇ ਜਿਹੜਾ ਸਿੱਖਿਆ ਵਿਭਾਗ ਦੇ ਇੱਥੇ ਆਏ ਨੇ, ਅਫੀਸਰ ਆਏ ਨੇ ਤੇ ਅਸੀਂ ਆਪਣੇ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਲਈ ਕੋਈ ਸੇਵਾ ਤੇ ਅਸੀਂ ਹਮੇਸ਼ਾ ਇਹਨਾਂ ਦੇ ਨਾਲ ਖੜ੍ਹੇ ਹਾਂ ਤੇ ਸਾਡੀਆਂ ਜਿਹੜੀਆਂ ਅਸੀਸਾਂ ਨੇ ਇਹਨਾਂ ਦੇ ਨਾਲ ਨੇ ਤੇ ਗੁਰੂ ਮਹਾਰਾਜ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਜੀ ਮੈਡਮ, ਤੁਸੀਂ ਵੀ ਅੱਜ ਪਹੁੰਚੇ ਹੋ, ਪੰਜਾਬ ਸਰਕਾਰ ਦੇ ਵੱਲੋਂ ਜਿਹੜੀ ਕਿ ਸਿੱਖਿਆ ਕ੍ਰਾਂਤੀ ਸ਼ੁਰੂ ਕੀਤੀ ਗਈ ਹੈ, ਕਿਸ ਤਰ੍ਹਾਂ ਦੇਖਦੇ ਹੋ ਇਸ ਮੁਹਿੰਮ ਨੂੰ ਤੁਸੀਂ?
ਹਾਂਜੀ ਮੈਡਮ, ਸਤਿ ਸ਼੍ਰੀ ਅਕਾਲ। ਮੈਂ ਕਮਲਜੀਤ ਕੌਰ, ਡਿਪਟੀ DO Fatehgarh Sahib. ਅਸੀਂ ਬਹੁਤ ਮਾਣ ਮਹਿਸੂਸ ਕਰਦੇ ਹਾਂ ਕਿ ਪੰਜਾਬ ਸਰਕਾਰ ਸਾਡੇ ਜਿਹੜੇ ਪਿੰਡਾਂ ਦੇ ਸਰਕਾਰੀ ਸਕੂਲ ਨੇ, ਉਹਨਾਂ ਦਾ ਚਾਹੇ ਇਨਫਰਾਸਟਰਕਚਰ ਦੇ ਪੱਖ ਤੋਂ ਹੋਵੇ, ਚਾਹੇ ਬਿਲਡਿੰਗ ਦੇ ਪੱਖ ਤੋਂ, ਸਾਡੇ ਨਾਲ ਉਹ ਪੂਰੇ ਸਾਨੂੰ ਸਹਿਯੋਗ ਦੇ ਰਹੇ ਆ। ਸਕੂਲਾਂ ਦੇ ਵਿੱਚ ਇੰਟਰੈਕਟਿਵ ਪੈਨਲ ਲੱਗ ਰਹੇ ਆ, ਜਿਹੜੀ ਕੁਆਲਿਟੀ ਐਜੂਕੇਸ਼ਨ ਦੇ ਉੱਪਰ ਬਹੁਤ ਕੰਮ ਕੀਤਾ ਜਾ ਰਿਹਾ। ਅਸੀਂ ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਸਾਡੇ ਅਧਿਆਪਕ ਸਾਹਿਬਾਨ ਦੇ ਵੱਲੋਂ, ਬਹੁਤ ਮਿਹਨਤੀ ਸਾਡੇ ਅਧਿਆਪਕ ਨੇ, ਬਹੁਤ ਹੀ ਡੈਡੀਕੇਟਡ ਨੇ, ਕੁਆਲੀਫਾਈਡ ਨੇ, ਕਿ ਕੁਆਲਿਟੀ ਐਜੂਕੇਸ਼ਨ ਦੇ ਲਈ, ਬੱਚਿਆਂ ਨੂੰ ਸਫਲ ਬਣਾਉਣ ਦੇ ਲਈ, ਬੱਚਿਆਂ ਨੂੰ ਕਿ ਉਹ ਕਿਤੇ ਜ਼ਿੰਦਗੀ ਦੇ ਵਿੱਚ ਸੈੱਟ ਹੋ ਜਾਣ, ਇਹਦੇ ਲਈ ਅਸੀਂ ਦਿਨ ਦੁੱਗਣੀ ਰਾਤ ਚੌਗਣੀ ਮਿਹਨਤ ਕਰ ਰਹੇ ਹਾਂ। ਅਤੇ ਅਸੀਂ ਪੰਜਾਬ ਗੌਰਮੈਂਟ ਨੂੰ ਵੀ ਇਹ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਜਿਸ ਤਰ੍ਹਾਂ ਦਾ ਉਹ ਪੰਜਾਬ ਦਾ ਸੁਪਨਾ ਲੈਂਦੇ ਨੇ ਕਿ ਅਸੀਂ ਬੱਚਿਆਂ ਨੂੰ ਅੱਗੇ ਤੱਕ ਲੈ ਕੇ ਜਾਵਾਂਗੇ, ਅਸੀਂ ਉਹਨਾਂ ਨੂੰ ਪੂਰਾ ਸਹਿਯੋਗ ਦੇਵਾਂਗੇ, ਕਿਉਂਕਿ ਗੌਰਮੈਂਟ ਸਾਡਾ ਬਹੁਤ ਸਹਿਯੋਗ ਕਰ ਰਹੀ ਹੈ ਤਾਂ ਅਸੀਂ ਵੀ ਉਹਨਾਂ ਦੇ ਸਹਿਯੋਗ ਦੇ ਨਾਲ ਨਾਲ ਖੜ੍ਹੇ ਹਾਂ ਜੀ। Thank you so much.
ਜੀ, ਆਮ ਆਦਮੀ ਪਾਰਟੀ ਦਾ ਕਿੰਨਾ ਕੁ ਸਹਿਯੋਗ ਮਿਲ ਰਿਹਾ ਜੀ, ਕਿਉਂਕਿ ਅੱਜ ਸਿੱਖਿਆ ਕ੍ਰਾਂਤੀ ਦੀ ਜਿਹੜੀ ਕਿ ਸ਼ੁਰੂਆਤ ਹੈ ਪੰਜਾਬ ਸਰਕਾਰ ਦੇ ਵੱਲੋਂ ਲਗਾਤਾਰ ਕੀਤੀ ਜਾ ਰਹੀ ਹੈ ਜੀ, ਕੀ ਕਹਿਣਾ ਚਾਹੋਗੇ?
ਅਸੀਂ ਦੇਖੋ 2006 ਤੋਂ ਭਰਤੀ ਹੋਏ ਵੇ ਹਾਂ, ਬਹੁਤ ਸਰਕਾਰਾਂ ਅਸੀਂ ਦੇਖੀਆਂ ਅਤੇ ਹੁਣ ਜਿਹੜਾ ਮਤਲਬ ਕਿ ਅਸੀਂ ਜਿਹੜੀਆਂ ਗ੍ਰਾਂਟਾਂ ਨੂੰ ਅਸੀਂ ਕਹਿੰਦੇ ਹੁੰਦੇ ਵੀ ਸਾਨੂੰ ਗ੍ਰਾਂਟ ਨਹੀਂ ਮਿਲਦੀ ਸਕੂਲ ਦੇ ਲਈ ਕੰਮ ਕਰਨ ਦੇ ਲਈ, ਅਤੇ ਸਰਕਾਰ ਨੇ ਖੁੱਲ੍ਹ ਕੇ ਉਹ ਗ੍ਰਾਂਟਾਂ ਦਿੱਤੀਆਂ ਔਰ ਸਕੂਲਾਂ ਦਾ ਬਹੁਤ ਜ਼ਿਆਦਾ ਸੁਧਾਰ ਹੋਇਆ। ਸਿੱਖਿਆ ਦਾ ਜਿਹੜਾ ਉਹਨਾਂ ਨੇ ਮਤਲਬ ਵਾਅਦਾ ਕੀਤਾ ਸੀਗਾ, ਉਹਨੂੰ ਮਤਲਬ ਨੇਪਰੇ ਚਾੜ੍ਹ ਰਹੇ ਆ ਉਹ, ਅਤੇ ਅਸੀਂ ਧੰਨਵਾਦ ਵੀ ਕਰਦੇ ਹਾਂ। ਅਤੇ ਨਾਲ ਦੀ ਨਾਲ ਜਿਹੜਾ ਸਾਡਾ ਅਧਿਆਪਕ ਹੋਣ ਦੇ ਨਾਤੇ ਅਸੀਂ ਇਹ ਗੱਲ ਨੂੰ ਮਹਿਸੂਸ ਕੀਤਾ ਕਿ ਸਕੂਲਾਂ ਦੇ ਜਿਹੜੇ ਪ੍ਰਬੰਧ ਆ, ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਸੁਧਾਰ ਹੋਇਆ ਅਤੇ ਜਿਵੇਂ MLA ਸਾਹਿਬ ਨੇ ਕਿਹਾ, ਉਵੇਂ ਹੀ ਅੱਗੇ ਸਾਨੂੰ ਉਮੀਦ ਆ ਕਿ ਇਹਨੂੰ ਹੋਰ ਵਧੀਆ ਕੀਤਾ ਜਾ ਸਕਦਾ।